ਹੁਣ ਅੱਜ ਦੇ ਲੀਡਰਾਂ ਵੱਲ ਝਾਤੀ ਮਾਰੋ, ਆ 3.5 4 ਸਾਲ ਹੋਏ ਆ, ਬੇਅਦਬੀ ਕਿੰਨੀ ਕੁ ਵਾਰ ਹੋ ਗਈ, ਸਭ ਕੁਝ ਤੁਹਾਡੇ ਸਾਹਮਣੇ, ਇਨਸਾਫ ਕੋਈ ਨਹੀਂ ਮਿਲਿਆ। ਤੇ ਇੱਕ ਬੇਨਤੀ ਕਰਾਂ, ਜੇ ਕੋਈ ਧਰਨਾ ਲਾ ਕੇ ਬੈਠ ਜਾਵੇ ਨਾ, ਕੋਈ ਕਵੇ ਕਿ ਭਾਈ ਆਪਾਂ ਜਿਹੜੇ ਲੋਕ ਬੇਅਦਬੀ ਕਰਦੇ ਉਹਨਾਂ ਵਾਸਤੇ ਇੱਕ ਕਾਨੂੰਨ ਬਣਾਇਆ ਜਾਵੇ, ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਸਾਡਾ ਸਾਥ ਦਿਓ, ਤੇ ਕੋਈ ਨਹੀਂ ਸਾਥ ਦਿੰਦਾ। ਆ ਸਤਿਕਾਰਯੋਗ ਭਾਈ ਗੁਰਜੀਤ ਸਿੰਘ ਜੀ ਬੈਠੇ ਹੋਏ ਨਾ ਟਾਵਰ ਦੇ ਉੱਤੇ, ਕਿੰਨੇ ਕੁ ਤੁਹਾਡੇ ਸਾਡੇ ਵਿੱਚੋਂ ਜਿਨ੍ਹਾਂ ਨੇ ਉੱਥੇ ਜਾ ਕੇ ਹਾਜ਼ਰੀ ਭਰੀ? ਮੈਂ ਆਪਣਿਆਂ ਦੇ ਉੱਤੇ ਵੀ ਗਿਲਾ ਕਰਦਾ, ਆਪਣੀ ਸ਼੍ਰੇਣੀ ਦੇ ਉੱਤੇ, ਢਾਡੀਆਂ ਤੇ, ਕਵੀਸ਼ਰਾਂ ਤੇ, ਰਾਗੀਆਂ ਤੇ, ਪ੍ਰਚਾਰਕਾਂ ਦੇ। ਅਸੀਂ ਰੌਲਾ ਪਤਾ ਕੀ ਪਾਉਂਦੇ? ਅਸੀਂ ਗ੍ਰੰਥੀ, ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਵੀ ਸਾਡਾ ਸਤਿਕਾਰ ਨਹੀਂ ਕਰਦੇ, ਪਿੰਡ ਵਾਲੇ ਸਾਡਾ ਸਨਮਾਨ ਨਹੀਂ ਕਰਦੇ, ਸੰਗਤ ਸਾਨੂੰ ਮਾਣ ਨਹੀਂ ਦਿੰਦੀ। ਅਸੀਂ ਆਪਣਿਆਂ ਦਾ ਸਤਿਕਾਰ ਕਰ ਰਹੇ ਹਾਂ, ਸਾਡਾ ਫਰਜ਼ ਬਣਦਾ ਸੀ ਨਾ, ਕਿਉਂਕਿ ਆਗੂ ਪਿੰਡਾਂ ਦੇ ਵਿੱਚ ਗੁਰੂ ਕੇ ਰਾਗੀ, ਢਾਡੀ ਸਿੰਘ, ਕਵੀਸ਼ਰ, ਪ੍ਰਚਾਰਕ, ਗ੍ਰੰਥੀ ਸਿੰਘ ਹੀ ਆ ਨਾ। ਸਾਡਾ ਫਰਜ਼ ਬਣਦਾ ਸੀ ਨਾ ਉੱਥੇ ਜਾ ਕੇ ਭਾਈ ਗੁਰਜੀਤ ਸਿੰਘ ਦਾ ਸਾਥ ਦਈਏ। ਅਸੀਂ ਸਾਥ ਤੇ ਕੀ ਦੇਣਾ, ਉਲਟਾ ਅਸੀਂ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਬਿਆਨ ਦਿੰਦੇ ਫਿਰਦੇ ਆ ਵੀ ਸਾਡੀ ਕਦਰ ਕੋਈ ਨਹੀਂ ਕਰਦਾ। ਆਪਾਂ ਕਿਹੜਾ ਉਹਨਾਂ ਦੀ ਕਦਰ ਕਰ ਰਹੇ ਹਾਂ ਜਿਹੜੇ ਗੁਰੂ ਸਾਹਿਬ ਦੀ ਬੇਅਦਬੀ ਵਾਸਤੇ ਉੱਥੇ ਟਾਵਰ ਦੇ ਉੱਤੇ ਚੜ੍ਹ ਕੇ ਸਿੰਘ ਬੈਠਾ ਹੋਇਆ। ਮੈਂ ਬੇਨਤੀ ਕਰਾਂ ਭਾਈ ਜ਼ਰੂਰ ਜਾਓ, ਇੰਨਾ ਗਰਮੀਆਂ ਦੇ ਦਿਨਾਂ ਵਿੱਚ 1 ਘੰਟਾ ਧੁੱਪੇ ਕੁਰਸੀ ਲਾ ਕੇ ਤੇ ਬੈਠ ਕੇ ਦਿਖਾ ਦਿਓ, ਉਹ ਸਿੰਘ ਸਾਡੇ ਵਾਸਤੇ ਬੈਠਾ ਹੋਇਆ ਟਾਵਰ ਦੇ ਉੱਤੇ ਚੜ੍ਹ ਕੇ ਸਤਿਗੁਰੂ ਦਾ ਅਦਬ ਵਾਸਤੇ, ਸਤਿਗੁਰਾਂ ਦੇ ਸਤਿਕਾਰ ਵਾਸਤੇ। ਪਰ ਸਾਡੇ ਵਿੱਚੋਂ ਵਿਰਲੇ ਲੋਕ ਆ ਜਿਹੜੇ ਉੱਥੇ ਹਾਜ਼ਰੀ ਭਰ ਕੇ ਆਏ ਹੋਣ। ਭਾਈ ਜ਼ਰੂਰ ਹਾਜ਼ਰੀ ਭਰਨ ਵਾਸਤੇ ਜਾਈਏ, ਪੰਥ ਦੀ ਕੌਮ ਦੀ ਖਾਤਰ ਬੈਠਾ ਆ ਵੀ ਜਿਹੜੇ ਸਤਿਗੁਰੂ ਦੀ ਬੇਅਦਬੀ ਕਰਦੇ ਉਹਨਾਂ ਵਾਸਤੇ ਕਾਨੂੰਨ ਬਣਾਇਆ ਜਾਵੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਬੰਦੀ ਸਿੰਘ ਰਿਹਾ ਕੀਤੇ ਜਾਣ। ਅਸੀਂ ਕਿਹੜਾ ਕੰਮ ਨਹੀਂ ਕਰ ਸਕਦੇ? ਅਸੀਂ ਤੇ ਉਹ ਕੌਮ ਆ ਜਿਹੜੇ ਧੌਣਾਂ ਦੇ ਵਿੱਚ ਠੁਕੇ ਹੋਏ ਹੰਕਾਰ ਦੇ ਕਿੱਲੇ ਹੁੰਦੇ ਨਾ, ਅਸੀਂ ਉਹ ਕੱਢਣੇ ਜਾਣਦੇ ਆ, ਉਹ ਕੱਢਣੇ। ਅਸੀਂ ਵੱਡੇ ਵੱਡੇ ਕਹਿੰਦੇ ਕਹਾਉਂਦੇ ਜਿਹੜੇ ਜਰਨੈਲ ਆ ਨਾ, ਉਹਨਾਂ ਦੀਆਂ ਨੱਕ ਦੇ ਨਾਲ ਲਕੀਰਾਂ ਕਢਾ ਛੱਡੀਆਂ ਸੀ ਉਹ ਲੋਕ ਕਿ ਜੇ ਅੱਜ ਅਸੀਂ ਇੱਕ ਹੋ ਜਾਈਏ ਤੇ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਵਾ ਸਕਦੇ, ਭਾਵੇਂ ਡਿਬਰੂਗੜ੍ਹ ਦੀ ਜੇਲ੍ਹ ਵਾਲੇ ਹੋਣ ਜਾਂ ਪਹਿਲਾਂ ਵਾਲੇ ਬੰਦੀ ਸਿੰਘ ਹੋਣ, ਕਿ ਅਸੀਂ ਇਹਨਾਂ ਨੂੰ ਰਿਹਾ ਨਹੀਂ ਕਰਵਾ ਸਕਦੇ ਜੇ ਅੱਜ ਅਸੀਂ ਇੱਕ ਹੋ ਜਾਈਏ। ਪਰ ਅਸੀਂ ਇੱਕ ਹੋਣਾ ਨਹੀਂ, ਕਿਉਂਕਿ ਸਾਨੂੰ ਸਾਡੀਆਂ ਕੁਰਸੀਆਂ ਦਾ ਡਰ ਆ। ਸਾਨੂੰ ਪਤਾ ਵੀ ਜੇ ਫਲਾਣਾ ਅੱਗੇ ਲੰਘ ਗਿਆ ਸਾਡਾ ਕੀ ਬਣੂ। ਭਾਈ ਅੰਮ੍ਰਿਤਪਾਲ ਸਿੰਘ ਆਇਆ, ਕਿੰਨੇ ਪੰਜਾਬ ਦੇ ਲੀਡਰਾਂ ਨੂੰ ਕੁਰਸੀ ਦਾ ਡਰ ਪੈ ਗਿਆ ਸੀ, ਅੰਮ੍ਰਿਤ ਛਕਾਉਣਾ ਸ਼ੁਰੂ ਕਰ ਦਿੱਤਾ। ਅਸੀਂ ਤੇ ਨੌਜਵਾਨੀ ਨੂੰ ਮਾਰਨਾ, ਨਸ਼ੇ ਦੇ ਦੇ ਕੇ, ਸਮੈਕ ਦੇ ਟੀਕੇ ਲਾ ਲਾ ਕੇ ਮਾਰਨਾ, ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਨਸ਼ੇ ਦੇ ਦੇ ਕੇ, ਗੰਦੀਆਂ ਸ਼ਰਾਬਾਂ ਪਿਆ ਪਿਆ ਕੇ ਮਾਰਨਾ। ਇਹਨੇ ਤੇ ਅੰਮ੍ਰਿਤ ਛਕਾਉਣਾ ਸ਼ੁਰੂ ਕਰ ਦਿੱਤੇ ਨੇ, ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਵੀ ਆਪਾਂ ਗੁਲਾਮ ਗੁਲਾਮ, ਆਪਾਂ ਆਜ਼ਾਦ ਹੋਣਾ। ਅਗਲਿਆਂ ਨੇ NSA ਕਾਨੂੰਨ ਬਿਨਾਂ ਕਿਸੇ ਗੱਲ ਤੋਂ ਲਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸਾਡੇ ਯੋਧਿਆਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ। ਇਹਨੂੰ ਹੀ ਗੁਲਾਮੀ ਆਖਿਆ ਜਾਂਦਾ ਹੈ ਵੀ ਜੇ ਤੁਸੀਂ ਅੰਮ੍ਰਿਤ ਛਕਾਉਣ ਦੀ ਗੱਲ ਕਰੋਗੇ ਤੁਹਾਨੂੰ ਤਾਂ ਵੀ ਸਖਤ ਤੋਂ ਸਖਤ ਸਜ਼ਾ ਮਿਲ ਸਕਦੀ ਹੈ, ਜੇ ਮਾਵਾਂ ਦੇ ਪੁੱਤ ਬਚਾਓਗੇ ਤਾਂ ਵੀ ਤੁਹਾਡੇ ਤੇ NSA ਲੱਗ ਸਕਦੀ ਹੈ, ਤੇ ਜੇ ਤੁਸੀਂ ਨੌਜਵਾਨ ਮੁੰਡਿਆਂ ਦੇ ਕੇਸ ਰਖਾਓਗੇ, ਅੱਜ ਸਮਾਂ ਐਸਾ ਵੀ ਤਾਂ ਵੀ ਤੁਹਾਡੇ ਤੇ NSA ਲੱਗ ਸਕਦੀ। ਸਨਮਾਨਯੋਗ ਸਾਧ ਸੰਗਤ ਜੀ, ਸੱਚ ਦਾ ਸਾਥ ਦਈਏ। ਬੈਠਾ ਹੋਇਆ ਟਾਵਰ ਦੇ ਉੱਤੇ ਸਿੰਘ ਭਾਈ ਗੁਰਜੀਤ ਸਿੰਘ, ਉਹਦਾ ਸਾਥ ਦਈਏ।
ਬਾਅਦ ਵਿੱਚ ਪਤਾ ਅਸੀਂ ਕੀ ਕਰਦੇ ਹਾਂ, ਜੇ ਅਸੀਂ ਹੁਣ ਨਾ ਸਾਥ ਦਈਏ ਫਿਰ ਅਸੀਂ ਨਾ ਭੋਗਾਂ ਦੇ ਉੱਤੇ ਵੱਡੇ ਵੱਡੇ ਇਕੱਠ ਕਰਦੇ ਹਾਂ ਤੇ ਫੇਸਬੁੱਕ ਤੇ ਪਤਾ ਅਸੀਂ ਕੀ ਲਿਖ ਕੇ ਪਾਉਂਦੇ ਹਾਂ, ਵੱਡੇ ਵੱਡੇ ਪੰਥਕ ਆਗੂ ਆ ਨਾ ਜਿਹੜੇ, ਉਹ ਵੀ ਫਿਰ ਲਿਖ ਕੇ ਪਾਉਣਗੇ, ਪੰਥ ਨੂੰ ਕੌਮ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ। ਜਿਉਂਦੇ ਬੰਦੇ ਦੀ ਕਦਰ ਕੀਤੀ, ਜਿਉਂਦੇ ਬੰਦੇ ਦਾ ਸਾਥ ਦਿੱਤਾ। ਦੀਪ ਸਿੱਧੂ ਸੀ, ਕਿੰਨੀਆਂ ਉਹਨੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਸਾਡੇ ਲੋਕਾਂ ਨੇ ਗੱਦਾਰ ਕਹਿਣਾ ਸ਼ੁਰੂ ਕਰ ਦਿੱਤਾ। ਤੇ ਜਦੋਂ ਦੀਪ ਸਿੱਧੂ ਅਕਾਲ ਚਲਾਣਾ ਕਰ ਗਿਆ ਸੀ, ਪੰਜਾਬ ਦੇ ਹਰ ਲੀਡਰ ਨੇ, ਸਿਆਸੀ ਨੇ, ਧਾਰਮਿਕ ਨੇ, ਹਰ ਜਥੇਬੰਦੀਆਂ ਨੇ ਇਹ ਗੱਲ ਲਿਖੀ ਸੀ ਫੇਸਬੁੱਕ ਦੇ ਉੱਤੇ ਕਿ ਕੌਮ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ। ਤੇ ਮੈਂ ਬੇਨਤੀ ਕਰ ਦਿੰਦਾ, ਜਦੋਂ ਜਿਉਂਦਾ ਸੀ ਉਦੋਂ ਤੇ ਗੱਦਾਰ ਕਿਹਾ, ਉਹਦੇ ਗੱਦਾਰੀ ਦੇ ਸਰਟੀਫਿਕੇਟ ਅਸੀਂ ਉਹਦੇ ਗਲੇ ਦੇ ਵਿੱਚ ਲਟਕਾ ਦਿੱਤੇ, ਉਦੋਂ ਤੇ ਸਾਥ ਕਿਸੇ ਨੇ ਨਹੀਂ ਦਿੱਤਾ। ਹੁਣ ਤੁਸੀਂ ਕਹਿੰਦੇ ਹੋ ਪੰਥ ਨੂੰ ਕੌਮ ਨੂੰ ਘਾਟਾ ਪੈ ਗਿਆ। ਜਿਉਂਦੇ ਦੀ ਕਦਰ ਕਰੋ, ਜਿਉਂਦੇ ਦਾ ਸਾਥ ਦਿਓ, ਮਰਿਆਂ ਦੇ ਉੱਤੇ ਵੱਡੇ ਵੱਡੇ ਭੋਗਾਂ ਦੇ ਉੱਤੇ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਜਿਉਂਦੇ ਬੰਦੇ ਦੀ ਬਾਂਹ ਫੜੋ, ਲੱਤਾਂ ਖਿੱਚਣ ਵਾਲਾ ਕੰਮ ਨਾ ਕਰੀਏ। ਅੱਜ ਸਮਾਂ ਮੰਗ ਕਰਦਾ ਵੀ ਬਾਂਹ ਫੜਨ ਵਾਲਾ ਕੰਮ ਕਰੀਏ, ਪਰ ਸਾਡਾ ਪੰਜਾਬੀਆਂ ਦਾ ਸੁਭਾਅ ਹੀ ਬਣ ਚੁੱਕਿਆ ਵੀ ਲੱਤਾਂ ਖਿੱਚੋ ਲੱਤਾਂ। ਪਿੰਡ ਵਿੱਚ ਇੱਕ ਬੰਦਾ ਕੋਈ ਸਹੀ ਕੰਮ ਕਰਦਾ ਹੋਵੇ ਨਾ ਤੇ ਸਾਰੇ ਪਿੰਡ ਵਾਲੇ ਵਿਰੋਧੀ ਹੋ ਜਾਂਦੇ ਆ, ਇਹ ਵੱਡਾ ਜਥੇਦਾਰ ਬਣਿਆ ਫਿਰਦਾ, ਇਹ ਵੱਡਾ ਲੀਡਰ ਬਣਿਆ ਫਿਰਦਾ। ਤੇ ਜੇ ਕਿਤੇ ਉਹੀ ਬੰਦਾ ਮਾੜਾ ਕੰਮ ਕਰੇ, ਸਾਰਾ ਬੰਦਾ ਸਾਥ ਦਿੰਦਾ ਵੀ ਬੰਦਾ ਹੀ ਪਿੰਡ ਵਿੱਚ ਤੂੰ ਆ, ਤੇਰੇ ਤੋਂ ਬਿਨਾਂ ਤੇ ਬੰਦਾ ਹੀ ਕੋਈ ਨਹੀਂ ਸੀ ਦਿੰਦਾ। ਜਥੇਦਾਰ ਹੀ ਅਸਲ ਵਿੱਚ ਹੁਣ ਤੂੰ ਬਣੇ, ਲੀਡਰ ਹੀ ਅਸਲ ਵਿੱਚ ਹੁਣ ਤੂੰ ਬਣੇ, ਸਰਪੰਚ ਪੰਚ ਹੀ ਹੁਣ ਅਸਲ ਵਿੱਚ, ਮੈਂਬਰ ਹੀ ਅਸਲ ਵਿੱਚ ਤੂੰ ਬਣੇ। ਮਾੜਾ ਕੰਮ ਕਰੇ ਸਾਰੇ ਸਾਥ ਦੇਣ ਵਾਸਤੇ ਤਿਆਰ, ਚੰਗਾ ਕੰਮ ਕਰੇ ਤੇ ਲੱਤਾਂ ਖਿੱਚਣ ਤੋਂ ਸਿਵਾਏ ਸਾਡੇ ਪੰਜਾਬੀਆਂ ਦੇ ਕੋਲ ਕੰਮ ਹੀ ਕੋਈ ਨਹੀਂ ਹੈਗਾ। ਤਾਂ ਹੀ ਤੇ ਅੱਜ ਡਾਂਗਾਂ ਫੇਰੀਆਂ, ਤਾਂ ਹੀ ਤੇ ਸਤਿਗੁਰੂ ਦੀ ਬੇਅਦਬੀ ਹੋ ਰਹੀ, ਤਾਂ ਹੀ ਤੇ ਅੱਜ ਸਾਡੀਆਂ ਪੱਗਾਂ ਲੱਥ ਰਹੀਆਂ। ਛਿੱਤਰ ਕਿਉਂ ਫੇਰੇ? ਐਸੇ ਕਰਕੇ ਫੇਰਿਆ ਵੀ ਅਸੀਂ ਇੱਕ ਨਹੀਂ। ਤੇ ਜੇ ਅਸੀਂ ਇਦਾਂ ਇੱਕ ਥਾਂ ਦੇ ਉੱਤੇ ਬੈਠ ਜਾਈਏ, ਕਿਸੇ ਦੀ ਕੀ ਜ਼ਰੂਰਤ ਹੈ ਵੀ ਸਾਡੇ ਵੱਲ ਕੋਈ ਅੱਖ ਚੁੱਕ ਕੇ ਵੇਖ ਜਾਏ।